ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਕੱਲ੍ਹ ਗੱਲ ਕਰਦੇ ਸੀਗੇ ਵੀ 26, 27, 28 ਦਾ ਮੀਂਹ ਦੱਸਿਆ ਪਿਆ। ਬਾਈ ਅੱਜ ਮੀਂਹ ਪੈਣ ਲੱਗ ਗਿਆ। ਨਿਊ ਚੰਡੀਗੜ੍ਹ ਤਾਂ ਪੈ ਰਿਹਾ ਸਵੇਰ ਦੇ ਮੀਂਹ। ਪਿੰਡ ਜਾ ਕੇ ਦੇਖਦੇ ਆ ਹੁਣ ਵੀ ਕਿੱਦਾਂ ਦਾ ਮੌਸਮ ਉੱਧਰ। ਵੈਸੇ ਇੰਨੇ ਉੱਥੇ ਪਿਆ ਨਹੀਂ ਹੈਗਾ ਮੀਂਹ, ਇੱਧਰ ਹੀ ਆ। ਹਿਮਾਚਲ 'ਚ ਪੂਰਾ ਮੀਂਹ ਪੈ ਰਿਹਾ, ਤੁਹਾਨੂੰ ਦਿਖਾਉਂਦੇ ਆ। ਦੇਖੋ ਬਾਈ, ਉਰੇ ਤਾਂ ਸਵੇਰ ਦੀ ਪੈਣ ਲੱਗਿਆ ਹੋਇਆ, ਜਿਹਨੂੰ ਮੱਛਰ ਮੀਂਹ ਕਹਿੰਦੇ ਆ, ਭੂਰ ਜਿਹੀ ਪੈ ਰਹੀ ਆ। ਇੱਧਰ ਹਿਮਾਚਲ 'ਚ ਵੀ ਪੈ ਰਿਹਾ ਮੀਂਹ। ਆਹ ਦੇਖੋ, ਇੱਥੇ ਵੀ ਪੂਰਾ ਮੀਂਹ ਪੈ ਰਿਹਾ। ਵੈਸੇ ਮੀਂਹ ਤਾਂ ਖਰਾਬ ਕਰਦਾ ਬਾਈ ਇਹ। ਹੁਣ ਜੀਰੀਆਂ ਪੱਕੀਆਂ ਪਈਆਂ ਤੇ ਉਹਦੇ ਕਰਕੇ ਹੁਣ ਠੀਕ ਨਹੀਂ ਮੀਂਹ, ਨੁਕਸਾਨ ਹੀ ਆ। ਦੇਖੋ, ਦਿਖ ਨਹੀਂ ਰਿਹਾ ਇੱਧਰ ਵੀ, ਉਹ ਪੂਰਾ ਮੀਂਹ ਪੈ ਰਿਹਾ ਉੱਧਰ। ਕ੍ਰਿਕਟ ਸਟੇਡੀਅਮ ਹੈ ਜਿੱਧਰ, ਨਿਊ ਚੰਡੀਗੜ੍ਹ ਮਾ ਕ੍ਰਿਕਟ ਸਟੇਡੀਅਮ ਬਣਿਆ ਜਿਹੜਾ। ਨਹੀਂ, ਉਰੇ ਤੇ ਐਨ ਪੂਰਾ ਸਾਫ਼ ਦਿਖਦਾ, ਅੱਜ ਦਿਖ ਨਹੀਂ ਰਿਹਾ। ਐਨ ਬੱਦਲ ਪੂਰਾ, ਕਾਲੀ ਘਟਾ ਚੜ੍ਹੀ ਪਈ ਆ। ਡਰ ਹੀ ਲੱਗਦਾ ਇਹਦਾ। ਹੁਣ ਜੀਰੀਆਂ ਪੱਕੀਆਂ ਪਈਆਂ ਨੇ, ਵਿਛਾ ਹੀ ਦੇਣੀਆਂ, ਗੰਨੇ ਵੀ ਗੇਰ ਦੇਣੇ। ਆਪਾਂ ਇਹਨੇ ਪਾਣੀ ਲਾਉਣਾ ਤਾਂ ਪਪੂਲਰਾਂ ਨੂੰ, ਚਲੋ ਸ਼ੁਕਰ ਕਰੋ ਇਹਨੇ ਲਾਇਆ ਨਹੀਂ ਹੈਗਾ, ਨਹੀਂ ਪਪੂਲਰ ਵੀ ਗਿਰ ਜਾਣੇ ਤੇ ਹਨੇਰੀ ਮਾ। ਆਹ ਦੇਖੋ, ਵਿਊ ਦੇਖੋ, ਪੂਰਾ ਮੀਂਹ ਪੈ ਰਿਹਾ ਬਾਈ, ਫੁੱਲ ਬਾਰਿਸ਼ ਹੋ ਰਹੀ ਆ। ਬਾਕੀ ਪਿੰਡ ਜਾ ਕੇ ਦੇਖਦੇ ਆ ਕਿਆ ਸਮਾਚਾਰ ਉੱਥੇ। ਵੈਸੇ ਪਿੰਡ ਵੀ ਲੱਗਦਾ ਮੈਨੂੰ ਮੀਂਹ ਹੁਣ ਪੂਰਾ ਪੈ ਰਿਹਾ। ਲਓ ਬਾਈ, ਨਿੰਮੇ ਕੋਲ ਆ ਗਏ ਹੁਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਬੀਬੀ, ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ। ਢਿੱਲੀ ਲੱਗਦੀ ਮੈਨੂੰ।
ਹੈਂ?
ਢਿੱਲੀ ਲੱਗਦੀ ਆ।
ਢਿੱਲੀ ਨਹੀਂ ਮੈਂ ਲੱਗਦੀ, ਮਹਾਂ ਕਿਤੇ ਹੱਥ ਜੋੜ।
ਨਹੀਂ, ਨਹੀਂ।
ਸਤਿ ਸ੍ਰੀ ਅਕਾਲ ਕਿਹਾ ਬੀਬੀ ਤੈਨੂੰ।
ਮੁੰਡਾ ਤੇਰਾ ਸਰਪੰਚੀ 'ਚ ਖੜਨੇ ਨੂੰ ਫਿਰਦਾ, ਹੁਣ ਮੁੱਕਰ ਕੇ ਕਹਿੰਦਾ ਹੁਣ ਪੰਚੀ 'ਚ ਖੜਨਾ।
ਜਸਵੀਰ ਕਹਿੰਦਾ ਮੈਂ ਸਰਪੰਚ ਵੀ ਬਣਨਾ ਏ, ਤੂੰ ਸਰਪੰਚੀ 'ਚ ਖੜ ਜੀਂ।
ਪੰਚੀ 'ਚ?
ਹਾਂ।
ਅੱਛਾ, ਠੀਕ ਆ ਫਿਰ ਵੀ।
ਹੋਰ।
ਦੇਖ ਲੈ।
ਠੀਕ ਆ ਪੰਚੀ 'ਚ ਵੀ।
ਹਾਂ, ਸਲਾਹ ਕਰ ਲਵੇ।
ਸਲਾਹ ਭਾਈ ਹੁਣ ਇਹਦੀ ਮਰਜ਼ੀ ਹੈ।
ਹੈਂ?
ਮਰਜ਼ੀ ਹੈ ਹੁਣ ਇਹਦੀ।
ਪੰਚੀ 'ਚ ਖੜ ਜਾਂਦੇ ਆ।
ਦੇਖ ਲੈ ਨਿੰਮੇ।
ਹਾਂ।
ਪੂਰੀ ਸਪੋਰਟ ਆ।
ਪੰਚੀ 'ਚ ਠੀਕ ਆ।
ਪਿੱਠ ਨਹੀਂ ਤੇਰੀ ਲੱਗਣ ਦਿੰਦੇ।
ਇਹ ਵੀ ਆਪਣੇ ਹੀ ਆ, ਇੱਕ ਥਾਲੀ 'ਚ ਖਾਂਦੇ ਰੋਟੀ।
ਦੇਖ, ਹਾਰ ਜਿੱਤ ਬਣੀ ਵੀ ਆ, ਪਿੱਠ ਤੇਰੀ ਆਪਾਂ ਲੱਗਣ ਨਹੀਂ ਦਿੰਦੇ।
ਹਾਂ।
ਠੀਕ ਨੀ?
ਹੋਰ।
ਬੜੇ ਬੜੇ ਐਕਟਰ, ਬੜੇ ਬੜੇ ਕਲਾਕਾਰ ਹਾਰ ਜਾਂਦੇ ਇਹਦੇ ਵਿੱਚ ਤਾਂ। ਹੈਂ?
ਹੋਰ, ਹੋਰ।
ਕਿਤੇ ਉਹੀ ਨੀਟੂ ਸ਼ਟਰ ਵਾਲੀ ਨਾ ਹੋਵੇ ਆਪਣੇ ਨਾਲ। ਹੈਂ?
ਨਹੀਂ, ਨਹੀਂ, ਉਹ ਨਹੀਂ ਹੁੰਦੀ।
ਹੈਂ, ਤੂੰ ਵੀ ਬੀਬੀ ਪਾਉਂਗੀ ਵੋਟ?
ਹਾਂ।
ਕਿਤੇ ਨੀਟੂ ਸ਼ਟਰ ਵਾਲੀ ਹੋਵੇ ਸਾਡੇ ਨਾਲ।
ਹਾਂ।
ਹਾਂ।
ਵੋਟ ਪਾਉਂਗੀ ਮੈਂ।
ਪਾਊਗੀ, ਪਾਊਗੀ।
ਅੱਛਾ, ਕਈ
ਵੋਟਾਂ ਸਾਡੇ ਘਰ ਵਿੱਚ।
ਸੱਤ?
ਨਾ।
ਗਿਣ ਲੈ।
ਨਾ, ਅੱਠ।
ਨੌ ਵੋਟਾਂ ਹੈ।
ਉਧਰ ਕਿੰਨੇ ਆ?
ਹੈਂ?
ਛੇ ਉਧਰ ਆ।
ਉਧਰ ਵੀ ਵੱਧ ਹੈ।
ਹਾਂ।
14 ਵੋਟਾਂ ਹੋ ਗਈਆਂ ਆਪਣੀਆਂ।
ਦੇਖ ਲੈ ਨਿੰਮੇ।
ਖੰਨਾ।
ਸਲਾਹ ਕਰ ਲੈ।
ਸਲਾਹ ਹੀ ਹੈ।
ਦੇਖ ਲੈ।
ਉਹ ਸਲਾਹ ਹੀ ਹੈ, ਠੀਕ ਹੈ।
ਲੋਕ ਕੋਠੇ 'ਤੇ ਚੜ੍ਹਾ ਕੇ ਪੌੜੀ ਵੀ ਚੱਕ ਲੈਂਦੇ ਆ।
ਤਾਂ ਕਿਆ ਹੋ ਗਿਆ?
ਹਾਂ।
ਅਸੀਂ ਕੋਠੇ 'ਤੇ ਬੈਠ ਜੂਗੇ।
ਅੱਛਾ।
ਉਹ ਕੋਠੇ 'ਤੇ ਬੈਠੇ ਰਹੋਗੇ, ਉੱਤੇ ਕੀ ਹੈ?
ਹੈਂ? ਜਸਵੀਰ ਬਾਈ ਕਦ ਮਿਲਿਆ ਤੈਨੂੰ?
ਉਹ ਤਾਂ ਮਿਲਦਾ ਹੀ ਰਹਿੰਦਾ ਏ।
ਅੱਛਾ। ਕਿਆ ਕਹਿੰਦਾ?
ਕਹਿੰਦਾ ਮੈਂ ਸਰਪੰਚ ਬਣਨਾ।
ਪਰ ਪੰਚ ਠੀਕ ਆ ਫਿਰ।
ਹੋਰ।
ਕਾਹਨੂੰ ਬਾਈ ਦਾ ਕਰਨਾ?
ਹਾਂ, ਹਾਂ।
ਹੈਂ? ਦੇਖ ਲਾ।
ਨਾ, ਵਧੀਆ ਬੰਦਾ ਉਹ ਵੀ।
ਹੈਂ? ਨਾ, ਉਹ ਤਾਂ ਭਲਾ ਵਧੀਆ, ਉਹਨੂੰ ਤਾਂ ਆਪਾਂ ਮਾੜਾ ਨਹੀਂ ਕਹਿੰਦੇ, ਵੀ ਤੂੰ ਦੇਖ ਲੈ ਇੱਕ ਵਾਰੀ ਹੁਣ।
ਪੰਚ ਹੀ ਬਣ ਕੱਢ ਜੂੰਗਾ।
ਠੀਕ ਆ ਫਿਰ। ਹੈਂ?
ਅੱਠ ਜਾਮ।
ਇੱਕ ਗੁਠਲੀ 'ਚ?
ਹਾਂ।
ਇਹ ਕਿਹੜੀ ਵੈਰਾਈਟੀ ਲਿਆ ਤੂੰ ਥਾਈਲੈਂਡ ਦੀ?
ਪਤਾ ਨਹੀਂ, ਬੀਜ ਲਿਆਂਦਾ, ਹੋਰ ਗੁਠਲੀ ਨਵੀਂ ਲਾਈ।
ਮੈਂ ਕਹਿੰਦਾ ਥਾਈਲੈਂਡ ਤੋਂ ਲਿਆ ਗੁਠਲੀ ਤੂੰ।
ਪਤਾ ਨਹੀਂ ਉੱਧਰ ਦੀ ਆ ਗਈ, ਆ ਦੇਖ ਲੈ।
ਹੈਂ?
ਆ ਦੇਖ ਤਾਂ ਸਹੀ।
ਹਾਂ।
ਅੱਠ ਐ ਨਾ।
ਅੱਠ ਅੰਬ ਲੱਗੇ ਹੋਏ ਬਾਈ।
ਹਾਂ, ਹੁਣ ਤੂੰ ਦੇਖ ਲੈ, ਇੱਕ ਗੁਠਲੀ ਆ।
ਇੱਕ ਤੇ ਇੱਕ ਕੰਮ ਕਰਦਾ ਨਿੰਮੇ।
ਬਸ ਦੇਖ ਲੈ, ਅੱਠ ਅੱਠ ਉਰੇ ਲਾ ਤਾਂ ਦੇਣਾ ਆਪਾਂ ਨੇ ਬੂਟਾ। ਅੱਠ ਟਾਹਣੀਆਂ ਜਾਣੀਆਂ ਇਹਨੂੰ।
ਨਿੰਮੇ ਤਾਂ ਆਏ ਹੋਏ ਨਾ, ਉਹ ਕਹਿੰਦੇ ਨਹੀਂ ਵੀ ਜਵਾਕ ਨੂੰ ਬਚਾ ਲਓ ਜਾਂ ਜਨਾਨੀ ਨੂੰ ਬਚਾ ਲਓ, ਹੁਣ ਬਚਾਊਂਗਾ ਕਿਹਨੂੰ? ਇੱਕ ਰੱਖਣਾ ਪੈਣਾ ਤੈਨੂੰ।
ਸਾਡਾ ਹੀ ਨਹੀਂ, ਸਾਰਿਆਂ ਦੇ ਬਚ ਜਾਣਾ।
ਹਾਂ।
ਆਲੇ ਦੁਆਲੇ ਜਾਣੇ ਆ, ਇਹ ਪਹੁੰਚਾ ਦੇਣੇ ਇੱਧਰ ਨੂੰ, ਚਾਰੇ ਪਾਸੇ ਤੋਂ।
ਅੱਛਾ। ਲਓ ਬਾਈ ਰੋਡੇ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਦੇ ਕਹਿੰਦੇ ਬਾਈ ਦਾ ਕਮੈਂਟ ਆਇਆ ਉਹਦਾ, ਕਹਿੰਦਾ ਭਗਤ ਜੀ ਨੂੰ ਲੈ ਕੇ ਆਇਆ ਕਰੋ ਨਾਲ ਵੀਡੀਓ 'ਚ। ਹੋਰ ਕਿੱਦਾਂ ਚੱਲਦਾ ਕੰਮ ਕਾਰ?
ਬਸ ਆ ਲੱਗੇ ਕੱਖ ਕੰਡਾ ਕਰਨ ਹੁਣ।
ਹਾਂ, ਸਕੂਲ ਆ ਛੁੱਟੀਆਂ ਨਿਆਣੇ?
ਅੱਜ ਛੁੱਟੀ, ਨਿਆਣੇ ਦੇ ਪੇਪਰ ਹੁੰਦੇ ਤੇ।
ਅੱਛਾ।
ਬਸ ਅੱਜ ਛੁੱਟੀ ਤੀ, ਹੁਣ ਅੱਜ ਆਪਣਾ ਇੱਧਰ ਡਿਊਟੀ ਹੋ ਗਈ।
ਹਾਂ, ਕਿੰਨੇ ਕੁ 6 ਵਜੇ ਕਿ 6 ਤੇ ਕਿੰਨੀ?
ਸਵੇਰੇ 6:30 ਤੇ
6:30 ਤੇ
1 ਵਜੇ ਤੱਕ।
ਅੱਛਾ।
ਪੇਪਰ ਹੁੰਦੇ ਨਿਆਣੇ ਦੇ ਹੁਣ।
ਪੇਪਰਾਂ ਕਰਕੇ ਆ।
ਆਲੂ ਇਹ ਨਿਕਲੇ।
ਇਹ ਆਲੂ ਕਿੱਥੇ ਲਿਆ?
ਆਲੂ ਇਹ ਜਿਹੜੇ ਬੀਜ ਆ ਇਹ। ਬਹੁਤ ਵਧੀਆ ਬੀਜ ਆ ਇਹ।
ਬੀਜ ਤਾਂ ਬਾਪੂ ਬੀਜ ਹੁੰਦਾ ਨਾ ਜਿਹੜਾ, ਉਹ ਬਰੀਕ ਲਾ ਕੇ ਫਾਇਦਾ।
ਬਰੀਕ ਲਾ ਕੇ ਹੁਣ ਇਹ ਤਾਂ ਸਟੋਰ ਵੀ ਤੇ ਕਢਾ ਕੇ ਜਾਂਦੇ ਤਾਂ ਖਾਣੇ ਵਾਸਤੇ।
ਕੱਟ ਕੇ। ਹੂੰ ਹੂੰ।
ਇਹਦੇ ਆਲੂ ਬਹੁਤ ਹੋਏ ਆ ਪਿਛਲੇ ਸਾਲ।
ਡੈਮਡ ਆ।
ਹਾਂ।
ਡੈਮਡ ਆਲੂ ਆ।
ਦੋ ਮੈਸਾਂ ਦੀ।
ਜੱਟ।
ਹਾਂ।
ਪੰਚੀ ਕਰਕੇ ਫਿਰ ਕੱਖ ਕੰਡਾ ਨਹੀਂ ਆਉਣਾ ਇੰਨਾ, ਦੇਖ ਲੈ।
ਕੱਖ ਕੰਡਾ ਨਹੀਂ।
ਹੈਗਾ ਬਾਈ।
ਮੈਸਾਂ ਤੇਰੀਆਂ ਭੁੱਖੀਆਂ ਮਰ ਜੂਗੀਆਂ। ਹੋ।
ਨਿਆਣੇ ਰੁਲ ਜਾਣੇ।
ਨਿਆਣੇ ਰੁਲ ਜਾਣੇ, ਦੇਖ ਲੈ। ਹੋ।
ਹਾਂ।
ਦੇਖ ਲੈ, ਹੁਣ ਵੀ ਕਰ ਲੈ ਸਲਾਹ, ਟਾਈਮ ਹੈਗਾ ਇੰਨੇ।
ਦੇਖੋ, ਮੌਕਾ ਦੱਸੂਗਾ, ਹਲੇ ਦੇਖਦੇ ਆ।
ਹੈਂ?
ਮੌਕੇ ਤੇ ਦੱਸੂਗੇ।
ਹਾਂ। ਕੱਢੂ ਕੋਈ ਸੱਪ, ਮੈਂ ਕਹਿੰਦਾ ਮੌਕੇ ਪਰ। ਹੈਂ?
ਇਹ ਮੌਕੇ ਪਰ ਖੋਲ੍ਹਣੇ ਆਪਾਂ ਪਟਾਰਾ।
ਮੌਕੇ ਪਰ ਖੋਲੂ ਪਟਾਰੇ। ਹੈ ਜੱਟ?
ਫਿਰ ਮੌਕੇ ਪਰ।
ਚੱਲ ਦੇਖਦੇ ਆ ਹੁਣ ਬਾਈ ਮੌਕੇ ਪਰ ਆਏ ਤੇ ਕਿਆ ਬਣਦਾ। ਸਾਨੂੰ ਤਾਂ ਐਂ ਲੱਗਦਾ ਕਿਤੇ ਨੀਟੂ ਸ਼ਟਰ ਵਾਲੇ ਨਾ ਹੋ ਜਾਵੇ ਸਾਡੇ ਨਾਲ।
ਰਾਜੇ ਦੀ ਪਰਜਾ ਹੋਣੀ ਯਾਰ, ਦੇਖਦੇ ਆ।
ਹਾਂ। ਪੰਗਾ ਨਿੰਮਾ ਕਹਿੰਦਾ ਲੈਣਾ ਹੀ ਲੈਣਾ, ਕਈ ਦਿਨ ਦਾ ਕਹਿੰਦਾ। ਨਿੰਮੇ, ਕਿਸੇ ਦੀ ਚੱਕ ਚ ਨਹੀਂ ਆਇਆ ਪਿਆ?
ਨਹੀਂ, ਨਹੀਂ।
ਦੇਖ ਲੈ, ਕਿਤੇ ਝੁੱਗਾ ਚੌਕ ਕਰਾ ਲਵੇ ਕਿਸੇ ਦੀ ਚੱਕ ਮਾ ਕੇ।
ਨਹੀਂ, ਨਹੀਂ, ਚੱਕ ਵਿੱਚ ਨਹੀਂ
ਹੈਂ? ਦੇਖ ਲੈ।
ਨਹੀਂ, ਨਹੀਂ, ਚੱਕ ਚੁੱਕ ਵਿੱਚ ਨਹੀਂ ਹੈਗਾ ਆਪਾਂ।
ਅੱਛਾ, ਅੱਛਾ।
ਪਿੰਡ ਦਾ ਵਿਕਾਸ ਕਰਨਾ ਨਿੰਮੇ ਨੇ।
ਹਾਂ।
ਨਾਲੇ ਦੇਖਦਾ ਕਿਆ ਹਾਲਤ ਕਰੀ ਪਈ ਹੈ ਨਾਲੇ।
ਨਾਲੇ ਦਾ ਕਹਿੰਦਾ ਬਣਾ ਦੂੰਗਾ ਐਨ। ਹੈਂ? ਚੱਪਲ ਵਰਗੇ ਸਾਫ਼ ਹੋਣਗੇ।
ਬਾਈ ਉਹ ਰਹਿ ਗਿਆ।
ਨਿੰਮੇ, ਚੱਪਲ ਵਰਗੇ ਸਾਫ਼ ਬਣਾ ਦੂੰਗਾ।
ਆਪੇ ਨਾ ਕਰਨਾ ਪਵੇ ਨਾਲਾ ਸਾਫ਼।
ਹਾਂ, ਦੇਖ, ਆਹ ਬਾਈ ਸੋਚ ਦੇਖ ਲੈ ਬੰਦੇ ਦੀ। ਕਹਿੰਦਾ ਚਾਹੇ ਆਪੇ ਨਾ ਕਰਨਾ ਪਵੇ, ਕਹਿੰਦਾ ਸਾਫ਼। ਹੈਂ, ਆਹੀ ਜਿਹੀ ਚਾਹੀਦੀ ਬੰਦੇ ਦੀ ਸੋਚ।
ਪਿੰਡਾਂ ਦਾ ਬੁਰਾ ਹਾਲ ਹੈ।
ਹਾਂ।
ਕੱਖੇ ਕੱਖਾ ਤੇ ਕਈ ਵੇਲਾ ਸਾਫ਼ ਕਰਿਆ ਬਾਈ ਆਪ।
ਉਹੀ ਤਾਂ ਹੈ।
ਨਿਕਲਦਾ ਏ।
ਨਿੰਮੇ, ਚੋਣ ਜਾਬਤਾ ਲੱਗਿਆ ਪਿਆ ਨਾ।
ਦੇਖੇ ਨੇ ਨਾਲੇ ਭਰੇ ਪਏ ਆ ਸੜਕ।
ਚੋਣ ਜਾਬਤਾ ਲੱਗਿਆ, ਉਹਦੇ ਕਰਕੇ ਕੰਮ ਰੁਕੇ ਪਏ ਨਾ।
ਆਹੋ।
ਪਹਿਲਾਂ ਚੱਲ ਐਂ ਤਾਂ ਬਾਈ ਹੋਈ ਓ ਜਾਂਦੇ ਆ ਮਾੜੇ ਮਾੜੇ ਤਾਂ।
ਨਹੀਂ ਹੋਇਆ।
ਹੈਂ? ਨਵੇਂ ਨਵੇਂ ਸਟਾਈਲ ਨਾਲ ਇੰਜਨ ਸਟਾਰਟ ਹੁੰਦਾ। ਆਹ ਦੇਖੋ, ਨਿੰਮਾ ਜੁਗਾੜੀ ਹੈ ਐਨ ਪੂਰਾ। ਇਹ ਆਹ ਦੇਖ, ਲੈ ਦੇਖੋ ਨਵੀਂ ਚੀਜ਼। ਜੱਟ ਇੱਕ ਤੇ ਕਾਢ ਕੱਢਦਾ ਹੈ, ਸਕੀਮੀ ਆ ਜੱਟ। ਲਓ ਜੀ, ਪੰਚ ਸਾਹਿਬ ਹੁਣ ਟੋਕਾ ਕਰਨ ਲੱਗੇ ਆ। ਧੂੰਆਂ ਹੀ ਬਹੁਤ ਛੱਡ ਰਹੇ ਆ ਸਵਰਾਜ ਮੈਂ ਦਮਣ। ਫੈਕਟਰੀ ਲੱਗੀ ਹੁੰਦੀ, ਐਕਣਾ ਹੋਇਆ ਵਾ ਧੂੰਆਂ। ਜੱਟ, ਓਏ, ਵੋਟਾਂ ਦੇ ਪਹਿਲਾਂ ਹੀ ਧੂੰਆਂ ਛੜਾਤਾ ਹੈ। ਦੇਖੋ ਬਾਈ, ਅੱਜ ਮੀਂਹ ਦਾ ਕਮਾਲ, ਜਿਹੜਾ ਉੱਪਰ ਪਹਾੜਾਂ ਪਿਆ ਚੰਡੀਗੜ੍ਹ, ਮਾਰੋ ਮਾਰ ਚੱਲਦਾ। ਦੇਖੋ, ਆਹ ਟੁੱਟਿਆ ਪਿਆ, ਹੁਣ ਤੱਕ ਸਵਾਰਿਆ ਹੀ ਨਹੀਂ ਹੈਗਾ ਕਿਸੇ ਨੇ। ਆਹ ਦੇਖੋ ਉਰੇ, ਆਹ ਉੱਥੇ ਨਦੀ ਟੁੱਟੀ ਦੀ ਹੈ, ਪਰ ਕੱਚੇ ਹੀ ਕੰਮ ਉਰੇ। ਜੇ ਇਸ ਵਾਰ ਫੇਰ ਮੀਂਹ ਆ ਜਾਂਦੇ ਨਾ, ਫੇਰ ਚਾਂਸ ਇਹਦਾ ਟੁੱਟਣ ਦਾ। ਆਹ ਦੇਖੋ, ਇਹ ਬਾਈ ਰਾਤ ਚੰਗਾ ਮੀਂਹ ਪਿਆ ਚੰਡੀਗੜ੍ਹ। ਚੰਡੀਗੜ੍ਹ ਤੋਂ ਉੱਪਰਲੀ ਸਾਈਡ ਨੂੰ, ਹਿਮਾਚਲ ਕੰਨੀ, ਸ਼ਿਮਲੇ ਨੂੰ, ਉੱਥੇ ਦਾ ਸਾਰਾ ਪਾਣੀ ਆਹ ਨਦੀ ਮਾ ਆਉਂਦਾ, ਗਾਹਾਂ ਇੱਥੇ ਦਰਿਆ ਮਾ ਜਾਂਦਾ। ਜਾਂਦੇ ਜਾਂਦੇ ਮੈਂ ਕਿਹਾ ਚੱਲ ਤੁਹਾਨੂੰ ਆਹ ਵੀ ਦਿਖਾ ਦਿੰਦੇ ਆ। ਆਹ ਦੇਖੋ, ਇਹ ਸਿੱਧਾ ਦਰਿਆ ਮਾ ਜਾਣਾ। ਸਾਡੇ ਬਚਾਅ ਰਿਹਾ ਬਾਈ ਮੀਂਹ ਦਾ, ਨਹੀਂ ਨੁਕਸਾਨ ਸਾਡੇ ਬਹੁਤ ਹੋਣਾ ਤਾ।
ਦੇਖੋ ਬਾਈ, ਉਰੇ ਨੂੰ ਇੱਥੇ ਨੂੰ ਪਾੜ ਪਿਆ ਤਾ। ਆਹ ਦੇਖੋ, ਕਿਆ ਕਸਰ ਟੁੱਟਣ ਦੀ ਜੇ ਹੁਣ ਜੇ ਮੀਂਹ ਆ ਜਾਂਦਾ। ਆਹ ਦੇਖੋ, ਇੱਥੇ ਤੇ ਨਦੀ ਖੁੱਲ੍ਹਣੀ ਤੀ ਇਹ। ਆਹ ਦੇਖੋ, ਇੱਥੇ ਸਾਰੀ ਦਰਖਤ ਦਰੁਖਤ ਤੇ ਹੜ ਗਏ ਸਾਰੇ ਉਹ। ਆਹ ਦੀਵਾਰ ਤੇ ਬੰਨ੍ਹ ਬੰਨ੍ਹਿਆ ਆਹ, ਕਸਰ ਵੈਸੇ ਕੋਈ ਨਹੀਂ ਤੀ। ਚੱਲ ਇੱਧਰ ਹੁਣ ਗਰਾਊਂਡ ਬਣ ਗਿਆ, ਜਗ੍ਹਾ ਕੰਮ ਆ ਗਈ ਹੁਣ ਆਹ। ਵੈਸੇ ਹੁਣ ਟੁੱਟਣ ਦੀ ਕਸਰ ਕੋਈ ਨਹੀਂ ਤੀ। ਆਹ ਦੇਖੋ ਕਿੰਨਾ ਕੱਚਾ ਕੰਮ ਹੋਇਆ ਪਿਆ। ਆਹ ਇੱਧਰ ਆ ਬਾਈ, ਉੱਪਰ ਨੂੰ ਨਦੀ ਚੱਲਦੀ ਆ, ਹੇਠਾਂ ਨੂੰ ਨਹਿਰ ਚੱਲਦੀ ਆ। ਦੇਖੋ ਗੋਰਿਆਂ ਦਾ ਦਿਮਾਗ ਆ ਇਹ। ਆਹ ਦੇਖੋ, ਹੇਠਾਂ ਨੂੰ ਨਹਿਰ, ਉੱਪਰ ਨੂੰ ਨਦੀ। ਦੇਖੋ ਕਿੰਨਾ ਤਕੜਾ ਕੰਮ ਕਰਿਆ ਤਾ ਗੋਰਿਆਂ ਨੇ। ਹੁਣ ਤੱਕਰ ਬਾਈ ਹਿੱਲੇ ਨਹੀਂ। ਦੇਖੋ ਇੱਟ ਦੇਖੋ ਕਿਹੋ ਜਿਹੀ ਲੱਗੀ ਵੀ ਇਹ। ਆਹ ਦੇਖੋ, ਜੇ ਆਪਣੇ ਵਾਲੇ ਹੁੰਦੇ ਹੁਣ ਤੱਕ ਅੱਧਾ ਹੋ ਜਾਣਾ ਕੰਮ ਇਹ। ਇਹ ਬਾਈ ਰੋਪੜ ਤੇ ਆਉਂਦੀ ਨਹਿਰ, ਸਰਹੰਦ ਨਹਿਰ ਕਹਿੰਦੇ ਇਹਨੂੰ। ਆਹ ਨਿਕਲਿਆ ਬਾਈ ਨਵਾਂ ਬਾਈਪਾਸ, ਇਹ ਲੁਧਿਆਣੇ ਤੇ ਆ ਰਿਹਾ। ਜਿਹੜਾ ਭਾਰਤਮਾਲਾ ਵਾਲਾ ਪ੍ਰੋਜੈਕਟ ਆ, ਉਹਦੇ ਨਾਲ ਹੀ ਲਿੰਕ ਹੈ ਇਹ ਵੀ। ਆਹ ਦੇਖੋ, ਇਹ ਨਿਕਲਦਾ ਦੁੱਗਰੀ ਪਿੰਡ ਚੋਂ। ਦੁੱਗਰੀ ਜ਼ਮੀਨ ਆ ਸਾਰੀ ਬਾਈ ਆਹ, ਦੁੱਗਰੀ ਕੋਟਲੀ ਦੀ। ਆ ਬਾਈ ਨਹਿਰ ਆ SYL, ਜਿਹੜੀ ਬੰਦ ਹੋਈ ਵੀ ਆ। ਆਹ ਹੈ SYL ਬਾਈ, ਉੱਧਰ ਸਰਹੰਦ ਨਹਿਰ ਆ, ਉਹ ਗਲਤੀ ਨਾਲ ਪਹਿਲਾਂ ਦੂਆ ਹੋ ਗਿਆ ਤਾ, ਤੇ ਉਹ ਆ ਸਰਹੰਦ ਨਹਿਰ ਜਿਹੜੀ ਇਹਦੇ ਪਰਲੀ ਸਾਈਡ ਆ। ਇਹ ਆ SYL, ਇਹੀ ਬੰਦ ਹੋਈ ਸੀ ਬਾਈ, ਹੁਣ ਤੱਕ ਚੱਲੀ ਨਹੀਂ ਹੈਗੀ, ਇੱਕਣੀ ਪਈ ਬੰਦ। ਇਹ ਅਗੇਤੀ ਗੋਭੀ ਲੱਗੀ ਵੀ, ਇਹਦੇ ਪੈਸੇ ਵੱਟ ਹੋਣੇ ਆ ਦੀਵਾਲੀ ਨੂੰ। ਆਹ ਦੇਖੋ, ਖੇਚਲਾ ਹੀ ਬਹੁਤ ਆ ਅਗੇਤੀ ਦੀ ਬਾਈ, ਸਪਰੇਹਾਂ ਰੇਹਾਂ ਬਹੁਤ। ਆਹ ਦੇ ਬਾਈ, ਇੱਧਰ ਘਈਆ ਲਾਈ ਵੀ ਆ, ਇਹ ਵੀ ਪੂਰੇ ਪੈਸੇ ਵੱਟ ਰਹੇ ਆ, ਪਰ ਖੇਚਲਾ ਬਹੁਤ ਆ ਬਾਈ ਘਈਆ ਦੀ। ਆਹ ਦੇਖੋ ਕਿੰਨੀ ਮਿਹਨਤ ਕਰੀ ਵੀ, ਜਿਹੜਾ ਬਾਂਸ ਲਾਏ ਪਏ ਆ। ਸਬਜ਼ੀ ਆਪਾਂ ਕਹਿ ਤਾਂ ਦਿੰਦੇ, ਪਰ ਸਬਜ਼ੀ ਇੰਨਾ ਕੰਮ ਸੌਖਾ ਨਹੀਂ ਹੈਗਾ। ਆਹ ਦੇਖੋ, ਬਿਮਾਰੀ ਵੀ ਇਹਨੂੰ ਬਹੁਤ ਪੈਂਦੀ ਆ ਆਮਨੇ।
ਹਾਂ, ਦੇਖ ਬਾਈ, ਅਗਲੇ ਨੇ ਮਿਹਨਤ ਕਿੰਨੀ ਕਰੀ।
ਮਿਹਨਤ ਬਹੁਤ ਮਿਹਨਤ ਹੈ, ਮਿਹਨਤ ਦਾ ਕਿਆ ਲੇਖਾ ਤੇ ਕਿੰਨੇ ਬਾਂਸ ਖਾਨਾ ਲਾਇਆ ਪਿਆ।
ਹਾਂ, ਉੱਪਰ ਟਿਕਾਈ ਬੇਲ ਟਿਕਾਈ ਵੀ ਉੱਪਰ।
ਹੈਂ? ਹਾਂ ਬਾਈ, ਗੁਰਦੁਆਰਾ ਮੰਜੀ ਸਾਹਿਬ, ਬੂਰ ਮਾਜਰਾ। ਆਹ ਗਰਾਊਂਡ, ਨਿਆਣੇ ਖੇਲਦੇ ਕੌਡੀ। ਹਾਂ ਦੇਖੋ, ਕੌਡੀ ਖੇਲਦੇ ਨਿਆਣੇ।
ਆਹ ਦੇਖੋ ਬਾਈ ਘੋੜਾ, ਕੱਦ ਕਾਠ ਦੇਖੋ ਘੋੜੇ ਦਾ। ਲੈ, ਸ਼ੌਂਕ ਨਾਲ ਪਾਲਿਆ ਬਾਈ ਨੇ। ਜਾਂਦਾ ਠੱਕ ਠੱਕ ਕਰਦਾ। ਬਾਏ। ਦੇਖੋ ਬਾਈ, ਕਿੰਨਾ ਨੁਕਸਾਨ ਕਰਿਆ ਜੀਰੀ ਦਾ। ਜਿਹੜਾ ਮੀਂਹ ਨਾਲ ਹਵਾ ਆਉਂਦੀ ਹੈ ਨਾ, ਦੇਖੋ, ਉਹਨੇ ਕਰਿਆ ਵਾ ਸਾਰਾ ਕੰਮ ਇਹ। ਕਿਆ ਕਰੂੰਗਾ ਜ਼ਿਮੀਂਦਾਰ ਬਾਈ? ਜ਼ਿਮੀਂਦਾਰ ਤਾਂ ਕੁਦਰਤ ਪਰ ਆ ਹੁਣ ਬਸ। ਜੇ ਕੁਦਰਤ ਸਾਥ ਦੇ ਦੇਵੇ ਤਾਂ ਜ਼ਿਮੀਂਦਾਰ ਹੈਗਾ, ਨਹੀਂ ਤਾਂ ਜ਼ਿਮੀਂਦਾਰ ਖਤਮ ਆ। ਆਹ ਦੇਖੋ ਬਾਈ, ਹਾਈਬ੍ਰਿਡ ਜੀਰੀਆਂ ਦਾ ਆਹੀ ਹਾਲ ਆ। ਤਕੜੀਆਂ ਤਾਂ ਬਥੇਰੀਆਂ ਹੋ ਜਾਂਦੀਆਂ, ਮੱਲ ਜਾਂਦੀਆਂ ਇਹ, ਪਰ ਇਹਨਾਂ ਜੀਰੀਆਂ ਦਾ ਪੈਰ ਨਹੀਂ ਹੁੰਦੇ। ਦੇਖੋ, ਆਪਣੇ ਪੈਰਾਂ 'ਤੇ ਖੜ੍ਹ ਨਹੀਂ ਹੁੰਦਾ। ਝਾੜ ਤਾਂ ਇਹਨਾਂ ਦਾ ਪੂਰਾ ਏ, ਪਰ ਗਿਰ ਜਾਂਦੀਆਂ, ਵਿਛ ਜਾਂਦੀਆਂ ਇਹ। ਦੇਖੋ। ਮਾਸੜ ਲੱਗਦਾ ਵਿਹਲਾ ਹੋ ਗਿਆ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਿਹਲਾ ਕਿੱਥੇ ਹੋ ਗਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲ੍ਹ ਮੌਸਮ ਇਹੋ ਜਿਹਾ ਤਾ ਇੱਕ, ਹਾਂ। ਇੱਕ ਜੀਰੀ ਗਿਰੀ ਵੀ ਤੀ। ਜੇ ਖੜੀ ਰਹਿੰਦੀ ਫੇਰ ਤਾਂ ਕਾਲੇ ਨਹੀਂ ਤੀ ਇੰਨੀ ਵਢਾਉਣਾ।
ਜ਼ੋਰ ਲੱਗ
ਫੇਰ ਤਾਂ ਦੂਜੀ ਨਾਲ ਵਢਾਉਣਾ ਤਾ।
ਮੈਂ ਮਾਸੜ ਨੂੰ ਫੋਨ ਕਰਤਾ, ਮੈਂ ਚੰਡੀਗੜ੍ਹ ਪੂਰਾ ਮੀਂਹ ਪੈ ਰਿਹਾ, ਮੈਨੂੰ ਫੋਨ ਆਇਆ।
ਮੈਂ ਦੇਖ ਇੱਥੇ, ਚੱਲ ਮੈਂ ਸਵੇਰ ਦਾ ਹੈ ਤਾਂ ਮਸ਼ੀਨ ਤੇ ਗਿਆ, ਹੁਣ ਮੈਨੂੰ ਪਤਾ ਵੀ ਸ਼ਾਮ ਤੱਕ ਵਾਰੀ ਆਉਣੀ ਹੈ। ਦੋ ਦਿਨਾਂ ਦੇ ਦਿਲ ਫਸ ਗਿਆ ਵੀ ਕੰਮ ਖੜ ਵੀ ਸਕਦਾ, ਬੱਦਲ ਚੜ੍ਹਨ ਲੱਗ ਗਿਆ ਉੱਧਰ।
ਹਾਂ।
ਮੈਂ ਕਿਹਾ ਉੱਧਰ ਦਿਨ ਉੱਧਰ ਵੀ ਛਿਪ ਸਕਦਾ।
ਹਾਂ।
ਵੀ ਦੇਖੀ ਜਾਂਦੀ ਕਿਆ ਬਣਦਾ। ਜਿਹੜੀ ਉਹਦੇ ਅੱਗੇ ਗਿਰੀ ਵੀ ਤੀ ਮੈਂ ਵੱਢਦਾ ਤਾ ਉਹ।
ਹਾਂ।
ਅੱਧੀ ਮੈਂ ਵੱਢਤੀ, ਤੇਰਾ ਫੋਨ ਆ ਗਿਆ।
ਹਾਂ।
ਕਹਿੰਦਾ ਮਾਸੜ ਚੰਡੀਗੜ੍ਹ ਮੀਂਹ ਫੁੱਲ ਪੈਂਦਾ, ਧੁੱਕੀ ਕੱਢੀ ਵੇ ਕਹਿੰਦਾ।
ਹਾਂ।
ਮੈਂ ਲੈ ਫਿਰ ਆ ਗਿਆ, ਧੁੱਕੀ ਕੱਢੀ ਵੇ ਉੱਧਰ। ਉਰੇ ਤੇ ਮੈਂ ਜਿਹੜੀ ਹੈਗੀ ਤੀ ਵੱਢ ਕੇ ਗਾਹਾਂ ਗਿਆ, ਗਾਹਾਂ ਮੈਨੂੰ ਕਿਹੜਾ ਮਿਲਿਆ ਬੰਦਾ ਇੱਕ ਹੋਰ, ਮੈਂ ਕਿਹਾ ਵੀ ਚੰਡੀਗੜ੍ਹ ਮੀਂਹ ਪੈਂਦਾ, ਮੈਨੂੰ ਬੰਦਾ ਇੱਥੇ ਮਿਲਿਆ।
ਹਾਂ।
ਸਰਬਜੀਤ। ਮੈਂ ਕਿਹਾ ਵੀ ਸੀਪੇ ਨੂੰ ਬੰਦੇ ਨੇ ਫੋਨ ਕਰਿਆ, ਕਹਿੰਦਾ ਬਾਈ ਮੈਨੂੰ ਲੁਧਿਆਣੇ ਤੇ ਫੋਨ ਆਇਆ, ਕਹਿੰਦਾ ਮੀਂਹ ਦਾ ਤੂੰ ਮਿਲਿਆ ਤਾ। ਕਹਿੰਦਾ ਲੁਧਿਆਣੇ ਫੋਨ, ਮੀਂਹ ਬਹੁਤ ਪੈਂਦਾ।
ਅੱਛਾ।
ਮੈਂ ਕਿਹਾ ਸਾਲਾ ਹੋ ਗਿਆ ਕੰਮ ਤਾਂ, ਬੱਲੇ ਘੇਰਾ ਪੈ ਗਿਆ।
ਭੱਜ ਲੂ।
ਇੱਕ ਸੂਟ ਚਿੱਟਾ ਸਵੇਰ ਦਾ, ਹਾਂ। ਮਸ਼ੀਨ ਦਾ ਹੋਰ ਤਰ੍ਹਾਂ ਹੋ ਗਿਆ, ਇੱਥੇ ਜਮਾਂ ਹੀ ਲਿਬੜ ਗਿਆ।
ਹਾਂ।
ਮੈਂ ਕਿਹਾ ਹੁਣ ਕੱਪੜੇ ਨਹੀਂ ਪਾਉਣੇ, ਚੱਲ ਕਾਲੇ ਕੋਲ ਫੇਰ ਉੱਥੇ।
ਅੱਛਾ।
ਕਾਲਾ ਪਈ ਚ ਖੜਾ।
ਹਾਂ।
ਕਾਲੇ, ਮੈਂ ਕਿਹਾ ਚੰਡੀਗੜ੍ਹ ਤਾਂ ਮੀਂਹ ਲੱਗ ਗਿਆ ਪੈਣ। ਉੱਧਰ ਜਿੱਥੇ ਗਿਆ, ਉਹਨਾਂ ਨੇ 4 ਵਿੱਘੇ ਨੂੰ ਇੱਕ ਗੇੜਾ ਦਿੱਤਾ ਥੱਲੇ।
ਹਾਂ।
ਮੈਂ ਕਿਹਾ ਉਰੇ ਵੀ ਕੰਮ ਕਰ।
ਨਹੀਂ, ਉਹਦੇ ਬਾਅਦ ਕਿੱਧਰ ਸਿਮਰਨ ਦੇ ਲੈ ਗਿਆ ਤੂੰ?
ਸਿਮਰਨ ਦੇ ਉਰੇ ਵੱਢਦੀ ਤੀ।
ਅੱਛਾ, ਤੇ ਭੌਲ।
ਹਾਂ, ਮੈਂ ਕਿਹਾ ਲੈ ਵੀ ਦੇਖੀ ਜਾਂਦੀ ਹੈ, ਮਸ਼ੀਨ ਵੀ ਬਹੁਤ ਹੌਲੀ ਤੁਰੇ।
ਹਾਂ।
ਵੀ ਕੁਛ ਵੀ ਹੋ ਸਕਦਾ।
ਹਾਂ।
ਕਾਲੇ, ਮੈਂ ਕਿਹਾ ਚੰਡੀਗੜ੍ਹ ਮੀਂਹ ਪੈਣ ਲੱਗ ਗਿਆ। ਕਾਲਾ ਕਹਿੰਦਾ ਨਹੀਂ ਨਹੀਂ, ਹਲੇ ਨਹੀਂ ਪੈਂਦਾ ਹੈਗਾ। ਜਦੇ ਕਾਲੇ ਨੇ ਫੋਨ ਕਰਿਆ, ਫੋਨ ਗੱਲਾਂ ਕਰਕੇ ਕੱਟ ਕੇ ਮੈਨੂੰ ਕਹਿੰਦਾ ਵੀ ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਕਹਿੰਦਾ ਉਹ ਕਹਿੰਦੇ।
ਹਾਂ।
ਮੈਂ ਕਿਹਾ ਫੇਰ ਕੰਮ ਹੋ ਜਾਣਾ।
ਹਾਂ।
ਚੱਲ ਉਹਦੇ ਬਾਅਦ ਦੇਖ ਲੈ ਗੱਲਾਂ ਕਰਦੀ ਕਰਦੀ ਉਹ ਜਦੇ ਛਾਈ ਮਾਈ ਜਿਹਾ ਬੱਦਲ ਹੋ ਗਿਆ।
ਹਾਂ।
ਚਾਨਣਾ ਹੋ ਗਿਆ, ਇੱਥੇ ਸੂਰਜ ਨਿਕਲਿਆ ਆ।
ਫੇਰ ਹੌਸਲਾ ਹੋ ਗਿਆ, ਮੈਂ ਵੱਢ ਹੋ ਜਾਣੀ ਅੱਜ।
ਹੁਣ ਮੈਨੂੰ ਮੈਂ ਜੇ ਆਇਆ, ਪੂਰਾ ਮੀਂਹ ਪੈਂਦਾ ਚੰਡੀਗੜ੍ਹ।
ਬਾਈ।
ਉਹਦੇ ਬਾਅਦ ਬੱਦਲ ਫੇਰ ਹੋਇਆ।
ਤੇ ਕਮਾਲ ਪੈ ਗਿਆ।
ਬੱਦਲ ਫੇਰ ਹੋਇਆ ਉਧਰ, ਉੱਥੇ ਹੀ ਖੜੇ ਖੜੇ ਬੱਦਲ ਹੋ ਗਿਆ, ਮੰਨ ਲਿਆ ਵੀ ਹੋ ਗਿਆ ਕੰਮ।
ਹਾਂ।
ਉਹ ਚਾਹ ਲੈ ਕੇ ਆਏ ਵੀ ਪਹਿਲਾਂ ਦੇ ਉੱਤੇ।
ਅੱਛਾ।
ਮਹਾਂ ਤਾਂ ਜੱਦੇ ਬੁਲਾ ਲੈ ਜਾ।
ਹਾਂ।
ਕਹਿੰਦੇ ਯਾਰ ਡਰਾਈਵਰ ਨੂੰ, ਡਰਾਈਵਰ ਭਾਈ, ਮਹਾਂ ਆ ਜਾ ਯਾਰ, ਛਕ ਲੈ ਛੇਤੀ ਆ ਜਾ, ਚਾਹ ਪੀ ਲੈ, ਨਾਲੇ ਬ੍ਰੈਡ ਖਾ ਲੈ ਆਪਣੇ। ਉਹ ਬਾਹਾਂ ਧੋਵੇ ਉਹਦੇ ਥੱਲੇ, ਕਦੇ ਮੂੰਹ ਧੋਵੇ, ਮੈਂ ਤੂੰ ਤਾਂ ਲੱਗ ਗਿਆ ਨਹਾਉਣ, ਉੱਪਰ ਤੇ ਕਿਹਾ ਟਾਈਮ ਹੋਇਆ ਵਾ।
ਹਾਂ।
ਆ ਕੇ ਝੋਲੇ ਜਿਹੇ ਵਿੱਚ ਤੇ ਕੱਢੀ ਆ, ਮੈਂ ਕੱਢ ਜਾ, ਮੈਂ ਲਿਆ ਤੈਨੂੰ, ਮੈਂ ਪਿਲਾਉਂਦਾ ਚਾਹ।
ਅੱਛਾ।
ਕਹਿੰਦਾ ਤੂੰ ਐਂ ਕਰ, ਗਲਾਸ ਲਿਆ, ਕਹਿੰਦਾ ਮੇਰੇ ਇੱਕ ਉੱਪਰੇ ਪਿਆ ਮਸ਼ੀਨ ਪਰ ਗਲਾਸ।
ਅੱਛਾ।
ਭਾਈ ਨੂੰ ਮੈਂ ਕਿਹਾ ਜਾ ਚੱਕ ਲਿਆ ਗਲਾਸ ਭੱਜ ਕੇ। ਧੋ ਕੇ ਲਿਆ ਉਹ ਗਲਾਸ, ਉਹਦੀ ਪਾਈ ਚਾਹ।
ਹਾਂ।
ਮਸ਼ੀਨ ਪਰ ਉਠਾ ਲਿਆ, ਮੈਂ ਤੂੰ ਜਾਂਦਾ ਜਾਂਦਾ ਹੀ ਪੀ।
<laughs> ਕੱਲ ਮੈਂ ਜਿਹੜੀ ਵੀਡੀਓ ਪਾਈ ਤੀ ਗਿਰੀ ਵੀ ਤੀ ਜੀਰੀ, ਅੱਜ ਉਹ ਜੀਰੀ ਮਾ ਗਿੱਠ ਗਿੱਠ ਪਾਣੀ ਖੜਾ, ਇੰਨਾ ਮੀਂਹ ਪਿਆ।
ਉਹ ਮਸ਼ੀਨ 'ਚ। ਨਹੀਂ, ਟਾਈਮ ਨਾਲ ਵੱਢ ਜੇ ਹੋਰ ਅੱਧਾ ਘੰਟਾ ਲੇਟ ਹੋ ਜੇ ਫਿਰ।
ਖਤਮ ਹੋ ਗਈ ਤਾਂ। ਜਿਹੜੀ ਤੂੰ ਮਾਸੜ ਤੂੰ ਵੱਢ ਕੇ ਉਹ ਕਰਦਾ ਨਾ ਸਿੱਟਦਾ, ਉਹ ਰੀਲ ਚੜ੍ਹਦੀ ਆ। ਉਹ ਮੈਂ ਪਿਛਲੀ ਵਾਰੀ ਪੰਗਾ ਕਰ ਲਿਆ।
ਹਾਂ।
ਉਹ ਕਹਿੰਦਾ ਯਾਰ ਵੱਢਣੀ ਨਹੀਂ ਇਹ, ਕਹਿੰਦਾ ਅਸੀਂ ਸਾਡੀ ਜ਼ਿੰਮੇਵਾਰੀ ਆ।
ਕਹਿੰਦਾ ਇੱਕਣੀ ਮਸ਼ੀਨ ਚੱਕ ਲੈਣੀ ਦੀ।
ਹਾਂ।
ਉਹ ਸੀਪੇ ਜਿਹੜੀ ਆਪਣੇ ਆਪ ਹੁਣ ਖੜੀ ਜੀਰੀ ਪੱਕ ਕੇ ਗਿਰ ਗਈ, ਉਹ ਮਸ਼ੀਨ ਨੇ ਚੱਕ ਲੈਣੀ।
ਹਾਂ।
ਉਹਦਾ ਗਿਰਨ ਦਾ ਢੰਗ ਹੋਰ ਹੈ। ਜਿਹੜੀ ਹਵਾ ਨੇ ਗੇਰ ਦੇਣੀ ਨਾ, ਉਹਨੇ ਧਰਤੀ ਲਾਤੀ। ਉਹਨਾਂ ਨਾ ਸਿਰੀ ਚੱਕੀ ਆ, ਉਹ ਧਰਤੀ ਪਈ ਆ, ਸਿੰਮੇ ਦੇ ਹਵਾ ਨੇ ਗੇਰੀ ਵੀ ਤੀ।
ਹਾਂ।
ਟੂਈਆਂ ਨਿਕਲੀਆਂ ਹੋਈਆਂ ਥੱਲੇ।
ਉਹ ਸੈੱਲ ਜਿਹੀ ਬਣੀ ਰਹਿੰਦੀ ਉਦਾਂ ਹੀ।
ਹੁਣ ਮੇਰੇ ਸੈੱਲ ਲੱਭਣੀ ਵੀ ਤੀ ਇੰਨੀ ਕੁ ਲੱਗੀ ਨੂੰ, ਉਹ ਮੈਂ ਤਾਂ ਵੱਢੀ ਤੀ। ਚੱਕ ਤਾਂ ਉਹਨੇ ਲਈ ਆਪੇ, ਮਸ਼ੀਨ ਨੇ ਹੀ ਖਿੱਚ ਲਈ।
ਹੁਣ ਤੂੰ ਐਂ ਦੇਖ ਮਾਸੜ, ਸਿੰਮੇ ਤੇ ਗਿਰੀ ਵੀ ਤੀ ਨਾਲੇ, ਝਾੜ ਤਾਂ ਪੂਰਾ ਤਾ।
ਝਾੜ ਦਾ ਕਿਆ ਹੈ, ਝਾੜ ਬਹੁਤ ਆ।
ਝਾੜ ਬਹੁਤ ਆ, 7301 ਤੀ।
ਨਾਲੇ ਇੰਨੀ ਤਕੜੀ ਵੀ ਹੁੰਦੀ ਉਹ।
ਪਰ ਨਾ ਉਹ ਤਾਂ ਠੀਕ ਆ ਦਲਵੀਰ, ਹੁਣ ਗਾਹ ਨੂੰ ਅਕਲ ਆ ਗਈ ਵੀ ਇਹਨੂੰ ਦਰਮਿਆਨੀ ਲਾ, ਅਗੇਤੀ ਨਾ ਲਾ।
ਲੇਟ ਲਾਓ।
ਯਾਰ ਬਾਈ ਤੁਸੀਂ ਲਾਓ, ਅਸੀਂ ਤਾਂ ਨਹੀਂ ਲਾਉਣੀ, ਸਿੱਧੀ ਗੱਲ ਹੈ।
ਕਾਹਨੂੰ ਮਨ ਖੜਦੇ ਆ।
ਹੈਂ?
ਤੇ ਕਾਹਨੂੰ ਮਨ ਖੜਦੇ, ਜਦ ਪ੍ਰੋਕਸੀ ਲੱਗ ਜਾਂਦੀ, ਫਿਰ ਕਹਿੰਦੇ ਨੇ ਮੈਂ ਲੇਟ ਹੋ ਗਿਆ।
ਉਹ ਨਹੀਂ, ਨਹੀਂ, ਲੇਟ ਨੂੰ ਨਹੀਂ। ਜੀਰੀ ਲਾ ਹੁਣ ਉੱਥੇ 26 ਖੜੀ ਸਰਦਾਰ ਜੀ ਲਾ ਕੇ ਉਹਨਾਂ ਦੇ।
ਹਾਂ।
26 ਆ ਵੀ ਖੜੀ ਆ।
ਹਾਂ।
ਦੂਈਆਂ ਹੋਰ ਜੀਰੀਆਂ ਖੜੀਆਂ, ਜਿਹੜੀ ਖੜੀ ਆ, ਖੜ ਕੇ ਪੱਕਣੀ ਚੀਜ਼ ਉਹ ਹੈ।
ਉਹ ਤਾਂ ਹੈ।
ਗਿਰਨੇ ਵਾਲਾ ਨਾ ਕੰਮ ਹੋਵੇ।
ਗਿਰਨੇ ਵਾਲਾ।
ਚੱਲ ਇੱਕ ਹੋਵੇ ਹਵਾ ਆ ਗਈ, ਕੋਈ ਹਨੇਰੀ ਆਈ, ਗਿਰ ਗਈ, ਉਹ ਚੀਜ਼ ਆ ਵੱਖਰੀ ਲੱਗ ਗਈ। ਜਿਹੜੀ ਆਪੇ ਗਿਰੀ ਜਾਂਦੀ, ਉਹ ਕਾਹਦਾ ਬੀਜ ਹੈ?
ਉਹ ਨਹੀਂ।
ਫਿਰ ਨੁਕਸਾਨ ਹੋਣਾ, ਨੁਕਸਾਨ ਜ਼ਿਆਦਾ ਨਹੀਂ ਹੁੰਦਾ ਹੈਗਾ। ਤੇਰੇ ਸਾਹਮਣੇ ਹੁਣ ਇੱਥੇ ਉਹ ਜਨਾਨੀਆਂ ਚੁਗਦੀਆਂ ਤੀਆਂ। ਮੈਨੂੰ ਕਹਿੰਦੇ ਚੁਗ ਲਈ, ਮੈਂ ਕਿਹਾ ਚੁਗ ਲਓ, ਮੈਂ ਕਿਹਾ ਖਰਾਬ ਹੀ ਹੋਣਾ ਇੱਥੇ ਤੇ।
ਖਰਾਬ ਹੀ ਹੋਣਾ।
ਉਹ ਥੈਲਾ ਭਰ ਕੇ ਲੈ ਗਈਆਂ। ਹੈ ਬੱਲੇ ਹੀ ਤੋੜ ਗਈਆਂ, ਮੇਰੇ ਮੁੰਜਰ ਤੋੜ।
ਹਾਂ, ਮੁੰਜਰ।
ਲੈ ਗਏ ਬਾਈ, ਜਿੱਥੇ ਗਿਰੀ ਆ।
ਯਾਰ ਜਿਹੜੀ ਐਂ ਗਿਰੀ ਵੀ ਆ ਨਾ ਦਲਵੀਰ, ਉਹ ਕੱਟਣਾ ਜਾਂ ਚੱਲਣਾ ਬਲੇਟਣ ਦਾ, ਮੁੰਜਰ ਵੱਢ ਕੇ ਥੱਲੇ ਗੇਰ ਦੇਣੀ। ਇਹ ਡਰਾਈਵਰ ਦਾ ਕਸੂਰ ਨਹੀਂ, ਮਸ਼ੀਨ ਦਾ ਕਸੂਰ ਨਹੀਂ ਹੈਗਾ, ਉਹਦਾ ਮੁੰਜਰ ਨਾ ਗਿਰਨੇ ਹੀ ਟੁੱਟ ਗਏ।
ਬਿਲਕੁਲ।
ਸਮਝਿਆ?
ਚਲੋ ਠੀਕ ਆ ਜੀ, ਬਾਕੀ।
ਵੀ ਠੀਕ ਆ, ਬਾਕੀ ਭਾਈ ਚੱਲਦਾ ਸਾਡਾ ਪ੍ਰੋਸੈਸ। ਬੱਦਲ ਨੇ ਬਾਈ ਸਾਨੂੰ ਬਹੁਤ ਸਾਥ ਦੇ ਦਿੱਤਾ ਵੀ ਨਿਖਰ ਗਿਆ, ਜਿਹੜੇ ਆਸ ਹੈ ਨਹੀਂ ਤੀ, ਜਿੱਕਣਾ ਹਵਾ ਉੜੀ ਵੀ ਤੀ, ਇੱਕ ਹਵਾ ਤੀ ਕਿਸਮ ਦੀ ਵੀ 26, 27, 28 ਨੂੰ ਵੀ ਤੂਫਾਨ ਆਉਣਾ, ਮੀਂਹ ਆਉਣਾ, ਖਤਮ ਆ, ਫਲਾਣਾ ਢਿਮਕਾ।
ਨਿਖਰ ਗਿਆ।
ਬਈ ਬਹੁਤ ਵਧੀਆ ਸਾਥ ਦਿੱਤਾ ਸਾਡਾ, ਤਾਂ ਮੀਂਹ ਪਿਆ ਹੀ ਨਹੀਂ ਹੈਗਾ, ਆ ਧੁੱਪਾਂ ਨਿਕਲੀ ਵੀ ਆ ਬਹੁਤ।
ਮੈਂ ਦੋ ਤਿੰਨ ਮੰਜੇ ਲਿਆਉਣੇ ਤੇ ਨਵੇਂ, ਮੈਨੂੰ ਤਾਂ ਮੁੰਜਰੀ ਵੱਢਣੀ ਪੈਣੀ ਆ ਉਰੇ ਤਾਂ।
ਹੈਂ?
ਉਰੇ ਤਾਂ ਮੈਂ ਮੁੰਜਰੀ ਵੱਢਣੀ ਪੈਣੀ ਆ।
ਟਾਇਰਾਂ ਵਾਲੇ।
ਹੈਂ?
ਇਹੋ ਜਿਹਾ ਨਾ ਹੋਣਾ ਲਓ।
ਹਾਂ।
ਜੇ ਕਿਤੇ ਪੈ ਜਾਂਦਾ ਨਾ, ਜਿਹੜੇ ਮੰਜੇ ਪੈਂਦੇ ਆ, ਉਹ ਵੀ ਨਹੀਂ ਦੱਸ ਦੇਣਾ ਵੀ ਕਿੱਥੇ ਆ।
ਹਾਂ।
ਸਮਝਿਆ ਮੀਂਹ।
ਮੋਰਿੰਡੇ ਸ਼ਹਿਰ ਕੋਈ ਕੰਮ ਸੀਗਾ, ਮੈਂ ਚਲੋ ਜਾਂਦੇ ਜਾਂਦੇ ਤੁਹਾਨੂੰ ਮੋਰਿੰਡਾ ਸ਼ਹਿਰ ਵੀ ਦਿਖਾ ਦਿੰਦੇ ਆ। ਮੋਰਿੰਡੇ ਸ਼ਹਿਰ ਦੀ ਚਹਿਲ ਪਹਿਲ। ਆ ਗਿਆ ਬਾਈ ਮੋਰਿੰਡਾ ਮਿੱਲ, ਸ਼ੂਗਰ ਮਿੱਲ।
ਬਸ ਹੋ ਜਾਣਾ ਸਟਾਰਟ 2-3 ਮਹੀਨੇ ਤਾਈਂ ਇਹ ਵੀ। ਆ ਗਿਆ ਬਾਈ ਮੇਨ ਗੇਟ, ਐਂਟਰੀ ਗੇਟ ਹੈ ਇਹ। ਪਹੁੰਚ ਗਏ ਬਾਈ ਮੋਰਿੰਡੇ ਸ਼ਹਿਰ। ਮੋਰਿੰਡੇ ਨੂੰ ਬਾਈ ਬਾਗਾਂ ਵਾਲੇ ਵੀ ਕਹਿੰਦੇ ਆ, ਪੁਰਾਣੇ ਬਜ਼ੁਰਗ ਬਾਗਾਂ ਵਾਲੇ ਹੀ ਕਹਿੰਦੇ ਤੇ, ਆਪਾਂ ਹੀ ਕਹਿਣ ਲੱਗੇ ਹੁਣ ਮੋਰਿੰਡਾ। ਬਹੁਤ ਭੀੜ ਰਹਿੰਦੀ ਮੋਰਿੰਡੇ ਵੀ ਨਾ।
ਬਹੁਤ ਭੀੜ ਆ ਉਰੇ।
ਹਾਂ। ਬਾਈ ਮੋਰਿੰਡਾ ਸ਼ਹਿਰ। ਆਪਾਂ ਨੇ ਜਾਣਾ ਬਾਜ਼ਾਰ ਮਾ ਸਿੱਧਾ। ਉਹ ਬਾਈ ਲੁਧਿਆਣਾ ਲੰਘ ਜਾਂਦਾ। ਚੱਲ ਚੱਲ, ਸਿੱਧਾ ਹੀ ਚੱਲ, ਸਿੱਧਾ ਹੀ। ਲਾਈਟਾਂ ਲੂਟਾਂ ਕੋਈ ਨਹੀਂ ਫੋਲੋ ਕਰਦਾ ਬਾਈ ਉਰੇ। ਉਹ ਬਾਹਰ ਇਹ ਆ, ਬਾਹਰ ਵਾਲਾ ਡਰਦਾ, ਜਦੇ ਚਲਾਨ ਕਰ ਦਿੰਦੇ ਬਾਹਰ ਤਾਂ। ਦੇਖੋ ਬਾਈ ਮੋਰਿੰਡਾ ਸ਼ਹਿਰ। ਬਾਈ ਜਿਹੜੇ ਬਾਹਰ ਬੈਠੇ ਆ ਆਹ ਸ਼ਹਿਰ ਦੇ, ਉਹ ਵੀਡੀਓ ਦੇਖ ਕੇ ਉਹਨਾਂ ਨੂੰ ਸਕੂਨ ਮਿਲ ਜਾਂਦਾ ਨਾ, ਆਪਣੇ ਸ਼ਹਿਰ ਘੁੰਮ ਲੈਂਦੇ। ਦੇਖੋ, ਤਾਂ ਹੀ ਬਾਈ ਅਸੀਂ ਵੀਡੀਓ ਬਣਾਉਣ ਲੱਗੇ ਆ ਮੋਰਿੰਡੇ ਦੀ। ਇੱਥੇ ਪ੍ਰੀਤ ਵਾਲੇ ਬਹੁਤ ਮਸ਼ਹੂਰ ਆ, ਮਠਿਆਈ ਵਾਲੇ। ਉਧਰ ਤੇ ਘੁਮਾ ਲੂੰਗੇ ਉੱਪਰ ਤੋਂ। ਇੱਧਰ ਨੂੰ ਮੋੜ ਲੈ ਵਾਪਸ। ਅੱਛਾ। ਇਹ ਬਾਹਰ ਵਾਲੇ ਬੰਦਿਆਂ ਨੂੰ ਪਤਾ ਇਹਦੀ ਕੀਮਤ ਦਾ।
ਹਾਂ।
ਜਿਹੜੇ ਗਏ ਵੇ ਆ ਨਾ, ਹਾਂ, ਜਿਹਨੂੰ 3-3, 4-4 ਸਾਲ ਹੋ ਗਏ।
ਜਿਹਨੇ ਆਪਣਾ ਸ਼ਹਿਰ ਨਹੀਂ ਦੇਖਿਆ।
ਹਾਂ, ਜਿਹੜੇ ਲਾਗ ਦੇ ਪਿੰਡਾਂ ਦੇ ਆ, ਉਹਨਾਂ ਨੂੰ ਸਕੂਨ ਮਿਲਦਾ। ਅਸੀਂ ਜਾਂ ਬਾਹਰ ਦੇ, ਸਾਨੂੰ ਵੀ ਬਾਈ ਸਕੂਨ ਮਿਲਦਾ, ਅਸੀਂ ਵੀਡੀਓ ਦੇਖਦੇ ਜਸਵੀਰ ਬਾਈ ਦੀ। ਦੇਖੋ ਰਾਤ ਦਾ ਵਿਊ ਮੋਰਿੰਡਾ ਸ਼ਹਿਰ। ਹਮਨੇ ਆਪਾਂ ਨੇ ਪ੍ਰੀਤ ਵਾਲਿਆਂ ਦੇ ਰੁਕਣਾ, ਉੱਥੇ ਖਾਣ ਨੂੰ ਲੈ ਕੇ ਆਉਣਾ ਸਮਾਨ। ਖਾਣ ਨੂੰ। ਇਹ ਬਾਈ ਆਪਣੇ ਰਿਸ਼ਤੇਦਾਰਾਂ ਕਰਕੇ ਬਣਾ ਰਹੇ ਆਪਾਂ ਸ਼ਾਰਟ ਜਿਹੜਾ ਰਾਤ ਦਾ। ਉਹ ਰਾਤ ਨੂੰ ਆਉਂਦੇ ਤੇ ਘੁੰਮਣ। ਹੁਣ ਬੈਠੇ ਨਿਊਜ਼ੀਲੈਂਡ, ਅਵਤਾਰ ਸਿੰਘ ਮੁੰਡੀ, ਗੁਰਸਿਫਤ ਦਾ ਮਾਸੜ। ਆਹੀ ਆ ਪ੍ਰੀਤ ਵਾਲੇ ਨਾ, ਇਹਨਾਂ ਨੂੰ। ਪ੍ਰੀਤ ਵਾਲੇ ਬਾਈ ਇਹ। ਪ੍ਰੀਤ ਸਵੀਟ।
ਲੱਗੇ ਬਾਈ ਬਰਗਰ ਖਾਣ। ਵਧੀਆ ਸਵਾਦ ਆ। ਪਹਿਲੀ ਵਾਰੀ ਖਾਣ ਲੱਗੇ ਮੋਰਿੰਡੇ ਦੇ ਬਰਗਰ।
2 ਮਿੰਟ ਦੇ, 2 ਮਿੰਟ।
ਰਾਤ ਨੂੰ ਤਾਂ ਮੋਰਿੰਡਾ ਸ਼ਹਿਰ ਵੀ ਬਹੁਤ ਵਧੀਆ ਲੱਗਦਾ ਹੈ ਨਾ।
ਹਾਂ, ਹਾਂ।
ਜਗਮਗ ਜਗਮਗ ਕਰਦੀਆਂ ਲਾਈਟਾਂ।
ਪੂਰੀ ਰੌਣਕ ਆ ਉਰੇ ਤਾਂ।
ਹਾਂ, ਹਾਂ।
ਚਮਕੌਰ ਵਾਲੀ ਸਾਈਡ ਨੂੰ ਚੱਲੀਏ ਹੁਣ?
ਨਹੀਂ, ਨਹੀਂ, ਚਮਕੌਰ ਵਾਲੇ ਰਹਿਣ ਦੇ, ਇੱਧਰ ਨੂੰ ਠੀਕ ਆ। ਉੱਧਰੋਂ ਆਪਾਂ ਦੂਰ ਬਹੁਤ ਪੈਣਾ।